ਦੋਸਤੋ, ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਇੱਕ ਕਿਸਾਨ ਦੇ ਖੇਤ ਦੇ ਵਿੱਚ ਪ੍ਰਸ਼ਾਸਨ ਨੇ ਇੱਕ ਹਾਈਵੇ ਨੂੰ ਲੈ ਕੇ ਖੇਤ ਦੇ ਵਿੱਚ ਕਿਸਾਨ ਤੋਂ ਚੋਰੀ ਮਿੱਟੀ ਸਿੱਟ ਦਿੱਤੀ। ਮਿੱਟੀ ਇੰਨੀ ਜ਼ਿਆਦਾ ਸੀ ਕਿ ਖੇਤ ਪੂਰੀ ਤਰ੍ਹਾਂ ਤਹਿਸ ਨਹਿਸ ਕਰ ਦਿੱਤਾ ਸੀ ਤੇ ਮੌਕੇ ਤੇ ਬਣੇ ਹਾਲਾਤਾਂ ਦੇ ਮੁਤਾਬਕ ਪ੍ਰਸ਼ਾਸਨ ਨੂੰ ਉਦੋਂ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਹੋ ਗਈਆਂ ਤੇ ਸਮੁੱਚੀਆਂ ਕਿਸਾਨ ਜਥੇਬੰਦੀਆਂ ਦੀ ਉਦੋਂ ਵੱਡੀ ਜਿੱਤ ਹੋ ਗਈ ਜਦੋਂ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਿਆਂਦੀਆਂ ਆਪਣੀਆਂ ਜੇਸੀਬੀ ਮਸ਼ੀਨਾਂ ਤੇ ਟਰਾਲੀਆਂ ਦੇ ਨਾਲ ਹੀ ਉਸ ਕਿਸਾਨ ਦੇ ਖੇਤ ਦੇ ਵਿੱਚੋਂ ਮਿੱਟੀ ਚੁੱਕਣੀ ਪੈ ਗਈ। ਮੌਕੇ ਤੇ ਵੀਡੀਓ ਬਣਾਉਣ ਵਾਲੇ ਕਿਸਾਨ ਆਗੂ ਦੇ ਵੱਲੋਂ ਜਦੋਂ ਕੈਮਰਾ ਪ੍ਰਸ਼ਾਸਨ ਅਧਿਕਾਰੀਆਂ ਦੇ ਵੱਲ ਕੀਤਾ ਗਿਆ ਤਾਂ ਇੱਕ ਪਟਵਾਰੀ ਕਾਫੀ ਝਿੜਕਾਂ ਲੈਂਦਾ ਹੋਇਆ ਨੱਸਦਾ ਬਣਿਆ। ਕਿਸਾਨਾਂ ਦੇ ਵੱਲੋਂ ਸੈਂਟਰ ਦਾ ਚਿਮਚਾ ਕਿਹਾ ਜਾਣ ਵਾਲਾ ਇੱਕ ਹੈਂਕੜਬਾਜ਼ ਤੇ ਹੰਕਾਰੀ ਪਟਵਾਰੀ ਪੁਲਿਸ ਦੀਆਂ ਪਾਵਰਾਂ ਵਰਤਦਾ ਹੋਇਆ ਜਦੋਂ ਇੱਕ ਕਿਸਾਨ ਆਗੂ ਯਾਨੀ ਕੈਮਰਾਮੈਨ ਨੂੰ ਲਫੇੜੇ ਮਾਰਨ ਹੀ ਲੱਗਿਆ ਸੀ ਤਾਂ ਮੌਕੇ ਤੇ ਜੋ ਵੀ ਹਾਲਾਤ ਇੰਨੇ ਬੇਕਾਬੂ ਹੋਏ, ਉਹਨਾਂ ਹਾਲਾਤਾਂ ਦੀ ਤੁਹਾਨੂੰ ਦਿਖਾਉਣੇ ਆ ਪੂਰੀ ਵੀਡੀਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅਜਿਹੀਆਂ ਜੇਤੂ ਵੀਡੀਓ ਦੇਖ ਕੇ ਹੀ ਬਾਕੀ ਕਿਸਾਨਾਂ ਦੇ ਵਿੱਚ ਵੀ ਬਲ ਵੱਧ ਜਾਂਦਾ ਹੈ। ਆਓ ਦੇਖੋ ਪੂਰੀ ਵੀਡੀਓ ਤੇ ਸ਼ੇਅਰ ਜ਼ਰੂਰ ਕਰਿਓ।
ਪਿੰਡਾਂ ਵਾਲੇ ਤੁਹਾਨੂੰ ਵੜਨ ਤਾਂ ਪਹਿਲਾਂ ਨਹੀਂ ਦਿੰਦੇ ਤੁਹਾਡੇ ਐਮਐਲਏ ਨੂੰ, ਤੇ ਉਹ ਦਿਨ ਦੂਰ ਨਹੀਂ ਆ ਤੁਹਾਨੂੰ ਤੁਹਾਡਾ ਘਰਾਂ ਚੋਂ ਨਿਕਲਣਾ ਔਖਾ ਕਰ ਦੇਣਾ। ਆਹ ਪੁਲਿਸ ਫੋਰਸ ਪਿੱਛੇ ਢਾਈ ਆ ਸਾਡੇ ਜੁਝਾਰੂਆਂ ਨੇ, ਤੇ ਆਹ ਜਿਹੜਾ ਚੋਰੀ ਛਿਪੇ ਜਿਹੜੀ ਮਿੱਟੀ ਸੁੱਟੀ ਸੀ, ਆਹ ਹੁਣ ਇਹਨਾਂ ਨੇ ਜੇਸੀਬੀਆਂ ਲਾਈਆਂ ਤੇ ਕੱਢ ਰਹੀਆਂ ਬਾਹਰ। ਆਹ ਰਾਹ ਦੇ ਉੱਤੇ ਜਿਹੜਾ ਦੋ ਕਰਮ ਦਾ ਉਹ ਤੇ ਚੜ੍ਹਨ ਦਾ ਤੇ ਕਿਸਾਨ ਦਾ ਖੇਤ ਖਾਲੀ ਕਰਵਾਇਆ ਜਾ ਰਿਹਾ। ਆ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਯੋਧੇ ਸਵੇਰ ਦੇ ਡਟੇ ਆ। ਤੇ ਆ ਆ ਤੁਹਾਨੂੰ ਪਟਵਾਰੀ ਦੇ ਦਰਸ਼ਨ ਕਰਾਉਣੇ ਜਿਹੜਾ ਝੂਠੀਆਂ ਨਿਸ਼ਾਨਦੇਹੀਆਂ ਕਰਦਾ। ਪਾਸੇ ਹੋਇਆ ਤੂੰ ਲਾਗੋ ਲਿਓ, ਇਹਨਾਂ ਮੇਰੀ ਬੂਥੀ ਵਿਖਾ ਦਈਏ ਸਾਰਿਆਂ ਨੂੰ। ਆਹ ਵੇਖੋ, ਇਦਾਂ ਦੇ ਚਿਹਰਿਆਂ ਦਾ ਵੀ ਧਿਆਨ ਰੱਖੋ, ਇਹਨਾਂ ਨੂੰ ਵੀ ਫੁੱਲ ਪਾਇਆ ਕਰੋ ਜਦੋਂ ਪਿੰਡਾਂ 'ਚ ਆਉਂਦੇ ਆ। ਇਹ ਐਨ ਪੂਰੇ ਦਲਾਲ ਬਣੇ ਆ ਪੂੰਜੀਵਾਦ ਦੇ। ਇਹ ਤਹਿਸੀਲਦਾਰ ਬਾ ਇੱਕ ਆ ਆ ਇਹ ਪੇ ਜਿਹੜਾ ਪਟਵਾਰੀ ਆ, ਹਾਂ ਮਾਰ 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 ਮਾਰ। ਆ ਉਹ ਪਟਵਾਰੀ ਆ ਜਿਹੜਾ ਦਲਾਲ ਆ, ਜਿਹੜਾ ਚਪੇੜਾਂ ਮਾਰਦਾ ਆ। ਇਹ ਇਸ ਹਲਕੇ ਦਾ ਪਟਵਾਰੀ ਵੀ ਨਹੀਂ ਹੈਗਾ, ਇਹ ਇਸ ਹਲਕੇ ਦਾ ਪਟਵਾਰੀ ਵੀ ਨਹੀਂ ਆ। ਆ ਦੱਸਦੇ ਐਸਪੀ ਸਾਹਿਬ ਨੂੰ ਵੀ ਇਹ ਚਪੇੜਾਂ ਉਗਰਦਾ ਆ। ਆ ਭੁਲੇਖੇ ਜਾਂ ਤੂੰ ਤੇਰੇ ਭੁਲੇਖੇ ਕੱਢਾਂਗੇ, ਤੂੰ ਤਾਂ ਚਮਚਾ ਬਣਿਆ ਨਾ, ਇਹ ਚਮਚਾ ਇਧਰ ਬਾਹਰ ਤੈਨੂੰ ਫੁੱਲ ਪਾਈਏ। ਆ ਮਾਰ ਚਪੇੜਾਂ, ਮਾਰ ਚਪੇੜ, ਮਾਰ ਚਪੇੜ, ਚਪੇੜ ਮਾਰ, ਖੋ ਫੋਨ ਸਾਡੇ ਤੇਰੇ ਵਰਗਿਆਂ ਦੀ ਕਈਆਂ ਦੀ ਬਲੀ ਲਈ ਤੇ ਕਈਆਂ ਦੀ ਲੈਣੀ ਆ।
ਅੱਜ ਚਪੇੜਾਂ ਮਾਰਦਾ ਸਾਨੂੰ ਪੁਲਿਸ ਦੀ ਸ਼ਹਿ ਤੇ ਇਹ ਚਪੇੜਾਂ ਮਾਰੇ। ਤੈਨੂੰ ਬਣਾਵਾਂਗੇ ਬੰਦੇ ਦਾ ਪੁੱਤ, ਤੈਨੂੰ ਤੈਨੂੰ ਬੰਦੇ ਦਾ ਪੁੱਤ ਬਣਾਵਾਂਗੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਸਿਮਰ ਪਟਵਾਰੀ ਮੁਰਦਾਬਾਦ, ਨੈਸ਼ਨਲ ਦਾ ਦੱਲਾ ਪਟਵਾਰੀ ਮੁਰਦਾਬਾਦ, ਨੈਸ਼ਨਲ ਹਾਈਵੇ ਦਾ ਦੱਲਾ ਬਣਿਆ ਪਟਵਾਰੀ ਮੁਰਦਾਬਾਦ। ਪਟਵਾਰੀ ਦੀਆਂ ਦੌੜਾਂ ਲੱਗ ਚੁੱਕੀਆਂ, ਜਿਹੜਾ ਚਪੇੜਾਂ ਉਗਰਦਾ ਸੀਗਾ। ਤੇ ਆਹ ਹੁਣ ਆਹ ਵੇਖੋ, ਵਾਲੀਆਂ ਜੇਸੀਬੀਆਂ ਆ, ਇਹਨਾਂ ਦੀਆਂ ਹੱਥਾਂ ਦੀਆਂ ਦਿੱਤੀਆਂ ਆ। ਸਾਡੀਆਂ ਭੈਣਾਂ ਖੜੀਆਂ ਸ਼ੇਰ ਦੀਆਂ, ਸਵੇਰ ਦੀਆਂ। ਜਿਹੜਾ ਪ੍ਰਸ਼ਾਸਨ ਨੇ ਆਪਣੇ ਹੱਥਾਂ ਦਿੱਤੀਆਂ, ਹੁਣ ਮੂੰਹ ਨਾ ਖੋਲ ਰਿਹਾ। ਆਹ ਵੇਖੋ, ਕੱਢ ਲਿਆ ਕਿਸਾਨ ਦੇ ਖੇਤਾਂ ਚੋਂ ਮਿੱਟੀ ਬਾਹਰ ਆਪੇ ਹੀ। ਤੇ ਇਸੇ ਤਰ੍ਹਾਂ ਜਿਹੜਾ ਸੰਘਰਸ਼ ਆ, ਗੋਲੀਆਂ ਖਾਣ ਨੂੰ, ਡਾਂਗਾਂ ਖਾਣ ਨੂੰ ਪੰਜਾਬ ਵਾਸੀ ਤਿਆਰ ਆ। ਭਗਵੰਤ ਮਾਨ ਫੁਚੜਾ, ਜਿਹੜੀ ਵੀ ਕਾਰਵਾਈ ਕਰਨੀ ਆ ਕਰ, ਪਰ ਪੰਜਾਬ ਦੀਆਂ ਜ਼ਮੀਨਾਂ ਦੇ ਕਬਜ਼ੇ ਕਿਸੇ ਵੀ ਸੂਰਤ 'ਚ ਨਹੀਂ ਹੋਣ ਦਿਆਂਗੇ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।